ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਕਾਟਨ ਦੇ ਤੇ ਮਸਲੀਨ ਦੇ ਵਿੱਚ ਆਪਾਂ ਡਿਜ਼ਾਈਨਰ ਸੂਟ ਲੈ ਕੇ ਆਏ ਆ। ਫੈਬਰਿਕ ਅਲੱਗ-ਅਲੱਗ ਜਿਹੇ ਰਹਿਣਗੇ ਸਾਰੇ ਸੂਟਾਂ ਦੇ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ ਤੇ ਪ੍ਰਾਈਸ ਵੀ ਜਿਵੇਂ ਦੇ ਜਿਵੇਂ ਹੋਣਗੇ, ਉਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ। ਬੜੇ ਪਿਆਰੇ ਡਿਜ਼ਾਈਨਰ ਸੂਟ ਹੋਣਗੇ। ਨੈਕ ਸਾਰਿਆਂ ਦਾ ਰੈਡੀ ਕੀਤਾ ਹੋਇਆ, ਬੜਾ ਪਿਆਰਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਸਾਰੇ ਡਿਜ਼ਾਈਨਰ ਸੂਟ ਹੋਣਗੇ। ਤੇ ਪ੍ਰਾਈਸ ਜਿਵੇਂ ਆਪਾਂ ਨਾਲ ਦੀ ਨਾਲ ਹੀ ਦੱਸਦੇ ਹੁੰਨੇ ਸੂਟਾਂ ਦੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ ਹੈ ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਹੈ ਜਿਹੜੇ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਜਾਂ ਤੁਸੀਂ ਸ਼ਾਪ ਤੇ ਆ ਕੇ ਸੂਟ ਪਿਕ ਕਰ ਸਕਦੇ ਹੋ ਤਾਂ ਸ਼ਾਪ ਤੇ ਵੀ ਆ ਸਕਦੇ ਹੋ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਦੀ ਵੀਡੀਓ ਦੇ ਵਿੱਚ ਆਪਾਂ ਕਮੈਂਟ ਦੇ ਵਿੱਚੋਂ ਹੀ ਲੱਕੀ ਵਿਨਰ ਕੱਢਦੇ ਹੁੰਨੇ ਆ ਤੇ ਸੋਹਣਾ ਜਿਹਾ ਸੂਟ ਉਹਨਾਂ ਨੂੰ ਗਿਫਟ ਮਿਲਣਾ। ਤੇ ਤਾਂ ਨਾਲ ਦੀ ਨਾਲ ਜੁੜੇ ਰਹੋ, ਲਾਈਕ ਜ਼ਰੂਰ ਕਰਦੇ ਰਹੋ, ਤਾਂ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੇਖਦੇ ਹਾਂ ਇਸ ਦਾ ਪਹਿਲਾ ਸੂਟ। ਇਹ ਦੇਖੋ, ਲਾਈਟ ਪੀਚ ਪਿੰਕ ਜਿਹਾ ਇਹਦਾ ਬੇਸ ਹੈ ਸੂਟ ਦਾ ਤੇ ਡਾਰਕ ਮਜੰਟਾ ਕਲਰ ਦੇ ਫਲਾਵਰ ਦੇ ਨਾਲ। ਇਹ ਪਿਓਰ ਮਲਮਲ ਕਾਟਨ ਦੇ ਵਿੱਚ, ਜਿਵੇਂ ਬਿਲਕੁਲ ਪਿਓਰ ਦੇ ਵਿੱਚ ਕੱਚੀ ਕਾਟਨ ਕਹਿ ਸਕਦੇ ਹਾਂ ਆਪਾਂ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਕੀ ਜੇ ਕਿਸੇ ਨੇ ਗ੍ਰੇਸ ਜਿਵੇਂ ਬਣਾਉਣ ਦੇ, ਜਿਵੇਂ ਬਹੁਤ ਜ਼ਿਆਦਾ ਗ੍ਰੇਸ ਬਣ ਜਾਂਦੀ ਹੈ, ਫੁੱਲ ਵੈਲ ਦੀ ਲਾਉਣੀ ਹੈ ਲਾਈਨਿੰਗ, ਉਹ ਤੁਹਾਡੀ ਚੋਇਸ ਹੈ। ਮੇਰੇ ਅਕੋਰਡਿੰਗ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ ਹੈ। ਲਾਈਟ ਬੇਬੀ ਪਿੰਕ ਤੇ ਡਾਰਕ ਮਜੰਟਾ ਦੇ ਵਿੱਚ ਹੈਗਾ ਇਹ। ਤੇ ਨੈਕ ਦੇਖੋ, ਫੁੱਲ ਰੈਡੀ ਹੈ ਜੀ ਨੈਕ, ਬਿਲਕੁਲ ਨੈਕ ਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ। ਲੇਸਿਸ ਦੇ ਨਾਲ, ਬਾਟਮ ਦੇ ਨਾਲ ਦੀ ਪੱਟੀ ਲਗਾ ਕੇ ਇਹ ਸਾਰਾ ਨੈਕ ਰੈਡੀ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ। ਸਾਰੇ ਸੂਟ ਜਿੰਨੇ ਅੱਜ ਤੁਹਾਨੂੰ ਦਿਖਾਵਾਂਗੇ, ਪੂਰੇ ਡਿਜ਼ਾਈਨਰ ਸੂਟ ਹੋਣਗੇ। ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਲੇਸ ਲੱਗੀ ਹੋਈ ਹੈ। ਇਹ ਘੇਰੇ ਤੇ ਲੇਸ ਆ ਗਈ।
ਘੇਰੇ ਤੇ ਬਹੁਤ ਸੋਹਣੀ ਲੇਸ ਹੈ, ਇਹ ਨੈਕ ਬਣਿਆ ਹੋਇਆ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਨੈਕ ਬਣਿਆ, ਨੀਚੇ ਘੇਰੇ ਤੇ ਲੇਸ ਆ ਗਈ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪਿਓਰ ਕਾਟਨ ਦੇ ਵਿੱਚ ਸੂਟ, ਲਾਈਟ ਬੇਬੀ ਪਿੰਕ ਤੇ ਮਜੰਟਾ ਦਾ ਕੰਬੀਨੇਸ਼ਨ। ਇਹ ਆ ਗਈ ਆਪਣੀ ਸ਼ਰਟ ਤੇ ਨਾਲ ਹੈਗੀ ਹੈ ਬਿਲਕੁਲ ਲਾਈਟ ਜਿਹੜਾ ਬੇਸ ਕਲਰ ਹੈ, ਬਿਲਕੁਲ ਜਿਹੜਾ ਬੇਸ ਕਲਰ ਹੈ, ਲਾਈਟ ਪੀਚ ਪਿੰਕ ਜਿਹਾ ਕਲਰ ਹੈ ਜਿਹੜਾ ਬੇਸ ਦਾ, ਉਸ ਕਲਰ ਦੀ ਬਾਟਮ ਪਿਓਰ ਮਸਲੀਨ ਦੇ ਵਿੱਚ ਤੇ ਨਾਲ ਜਿਹੜੀ ਘੇਰੇ ਤੇ ਲੇਸ ਲੱਗੀ ਹੋਈ ਹੈ, ਉਵੇਂ ਦੀ ਉਹ ਲੇਸ ਬਾਟਮ ਤੇ ਲੱਗੀ ਹੋਈ ਹੈ। ਜਿਹੜੀ ਬਾਟਮ ਤੇ ਲੇਸ ਲੱਗੀ ਹੋਈ, ਇਹ ਤੁਸੀਂ ਸਲੀਵਸ ਤੇ ਵੀ ਲਗਵਾ ਸਕਦੇ ਹੋ, ਬਾਟਮ ਤੇ ਵੀ ਵੈਸੇ ਸੋਹਣੀ ਲੱਗ ਰਹੀ ਹੈ। ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿਵੇਂ ਰੱਖਣਾ ਇਹਨੂੰ। ਤੇ ਨਾਲ ਹੈਗਾ ਬੜਾ ਪਿਆਰਾ ਡਾਰਕ ਕਲਰ ਦੇ ਵਿੱਚ ਦੁਪੱਟਾ, ਮਜੰਟਾ ਕਲਰ ਦੇ ਵਿੱਚ। ਜਿਹੜੀ ਬਾਟਮ ਹੈ ਲਾਈਟ ਰੱਖੀ ਹੈ ਬੇਸ ਕਲਰ ਦੀ ਤੇ ਜਿਹੜਾ ਫਲਾਵਰ ਦੇ ਵਿੱਚ ਮਜੰਟਾ ਕਲਰ ਹੈ, ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਲੇਸ ਦੇ ਨਾਲ ਫਿਨਿਸ਼ਿੰਗ ਤੇ ਪੱਲਿਆਂ ਤੇ ਜਿਹੜੀ ਘੇਰੇ ਤੇ ਲੇਸ ਲੱਗੀ ਹੋਈ ਹੈ, ਉਹ ਵਾਲੀ ਲੇਸ ਲੱਗੀ ਹੋਈ ਹੈ ਦੋਨੋਂ ਪੱਲਿਆਂ ਤੇ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਜੀ ਇਹ, ਲਾਈਟ ਤੇ ਡਾਰਕ ਦਾ ਕੰਟਰਾਸਟ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਐਵੇਂ ਬਣਨਾ ਇਹ। ਨੈਕ ਬਣੀ ਹੋਈ ਹੈ ਬੜੀ ਪਿਆਰੀ। ਇਹ ਲੁੱਕ ਆਣੀ ਜੀ ਸੂਟ ਦੀ। ਲਾਈਟ ਕਲਰ ਦੀ ਬਾਟਮ ਤੇ ਡਾਰਕ ਕਲਰ ਦਾ ਦੁਪੱਟਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਨੈਕਸਟ ਆ ਗਿਆ ਸੂਟ ਆਪਣਾ, ਬੜਾ ਪਿਆਰਾ ਬਲੂ ਕਲਰ ਦੇ ਵਿੱਚ ਹੈ ਜੀ। ਦੇਖੋ ਕਿੰਨਾ ਸੋਹਣਾ ਜਿਹਾ ਬਲੂ, ਇਹ ਪਿਓਰ ਮਸਲੀਨ ਤੇ ਹੈ ਜੀ ਬਲੂ ਕਲਰ ਦਾ ਸੂਟ। ਪਿਓਰ ਮਸਲੀਨ ਤੇ ਹੈ ਤੇ ਪ੍ਰਿੰਟ ਬੜਾ ਸੋਹਣਾ, ਵਾਈਟ ਦੇ ਨਾਲ ਬੜੀ ਪਿਆਰੀ ਪ੍ਰਿੰਟਿੰਗ। ਨੈਕ ਦੇਖੋ ਕਿੰਨੀ ਪਿਆਰੀ ਰੈਡੀ ਹੋਈ ਹੈ ਸੂਟ ਦੀ, ਲੇਸਿਸ ਦੀ ਨਾਲ ਜੁਆਇੰਟਰ ਲੇਸ ਪਾ ਕੇ ਤੇ ਘੇਰੇ ਤੇ ਔਰਗੈਂਜ਼ਾ ਲੇਸ ਲੱਗੀ ਹੋਈ ਹੈ। ਇਹ ਫਰੰਟ ਆ ਜਾਣਾ, ਇਹ ਬਾਜੂ ਦੇ ਲਈ ਦਿੱਤੀ ਹੋਈ ਹੈ ਜੀ ਬੈਕ ਤੇ। ਇਹ ਤੁਸੀਂ ਬੈਕ ਪੱਲੇ ਤੇ ਵੀ ਰੱਖ ਸਕਦੇ ਹੋ, ਬਾਜੂ ਤੇ ਲਗਾਣੀ ਹੈ ਬਾਜੂ ਤੇ, ਇਹ ਤੁਹਾਡੀ ਚੁਆਇਸ ਹੁੰਦੀ ਹੈ ਜੀ। ਵੈਸੇ ਬੈਕ ਸਾਈਡ ਦਿੱਤੀ ਹੋਈ ਹੈ, ਬਾਜੂ ਦੇ ਲਈ ਹੈ। ਤੇ ਨਾਲ ਪਿਓਰ ਮਸਲੀਨ ਦੀ ਉਹ ਨਾਲ ਬੇਸ ਕਲਰ ਦੀ ਬਾਟਮ ਬਲੂ ਕਲਰ ਦੀ ਤੇ ਦੁਪੱਟਾ ਪਿਓਰ ਮਸਲੀਨ ਦਾ ਡਬਲ ਕਲਰ ਦੇ ਵਿੱਚ। ਪੱਲੇ ਆ ਜਿਹੜੇ ਉਹ ਕਰੀਮ ਕੀਤੇ ਹੋਏ ਆ, ਵਿੱਚੋਂ ਸੈਂਟਰ ਬਲੂ ਹੈ ਤੇ ਫੋਰ ਸਾਈਡ ਕਰੀਮ ਹੈ, ਕੱਟ ਵਰਕ ਹੈ ਜੀ। ਫੋਰ ਸਾਈਡ ਕੱਟ ਵਰਕ ਦੇ ਨਾਲ ਇਹ ਲੁੱਕ ਆ ਜਾਣੀ। ਦੇਖੋ ਸੂਟ ਕਿੰਨਾ ਪਿਆਰਾ, 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਪੈਰਟ ਕਲਰ।
ਪਿਓਰ ਮਸਲੀਨ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ ਪੈਰਟ ਕਲਰ ਹੈ। ਨੈਕ ਪੂਰੀ ਰੈਡੀ ਹੈ। ਇਹ ਜਿਹੜਾ ਮੈਂ ਬਲੂ ਦਿਖਾਇਆ ਤੁਹਾਨੂੰ, ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਬੜਾ ਪਿਆਰਾ ਨੈਕ ਡਿਜ਼ਾਈਨ ਦੇ ਵਿੱਚ ਘੇਰੇ ਤੇ ਲੇਸ ਆ ਗਈ। ਇਹ ਬਾਜੂ ਦੇ ਲਈ ਦਿੱਤੀ ਹੋਈ ਹੈ ਜੀ ਬੈਕ ਪੱਲੇ ਤੇ। ਇਹ ਤੁਸੀਂ ਬੈਕ ਤੇ ਵੀ ਰੱਖ ਸਕਦੇ ਹੋ, ਬਾਜ਼ੂ ਦੇ ਲਈ ਵੀ। ਕਲਰ ਬੜਾ ਪਿਆਰਾ, ਇਹ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਹੁਣ। ਪਿਓਰ ਮਸਲੀਨ ਦੀ ਬਾਟਮ ਤੇ ਡਬਲ ਕਲਰ ਦੇ ਵਿੱਚ ਦੁਪੱਟਾ। ਕਰੀਮ ਪੱਲੇ ਹੈ ਜੀ ਦੁਪੱਟੇ ਦੇ, ਵਿੱਚੋਂ ਪੈਰਟ ਕਲਰ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਕੱਟ ਵਰਕ ਹੋਇਆ ਦੁਪੱਟੇ ਤੇ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਠੀਕ ਹੈ, 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ ਜੀ ਸੂਟ ਦਾ। 2700 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ 2700 ਪ੍ਰਾਈਸ ਦੇ ਨਾਲ ਦਿਖਾਏ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਦੇਖੋ, ਬਹੁਤ ਪਿਆਰਾ ਐਸਕੇ ਬ੍ਰਾਂਡ ਦੀ ਸ਼ਰਟ ਹੈ। ਪਿਓਰ ਸ਼ਿਫੋਨ ਦੇ ਵਿੱਚ ਹੈ ਜੀ ਇਹ ਸ਼ਰਟ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਇਹ ਦੇਖੋ, ਇਹਦੇ ਵੀ ਨੈਕ ਬਣੀ ਹੈ, ਬੜੀ ਸੋਹਣੀ ਨੈਕ। ਇਹ ਜਦੋਂ ਸਟਿਚ ਹੁੰਦਾ ਹੈ ਬਿਲਕੁਲ ਸਹੀ ਹੋ ਜਾਂਦਾ ਹੈ। ਹਲਕਾ ਜਿਹਾ ਆਪਾਂ ਨੂੰ ਇਹਦੇ ਕਰਕੇ, ਕਿਉਂਕਿ ਰਸੀਨਾਂ ਲਗਾਈਆਂ ਹੋਈਆਂ ਉੱਪਰ, ਸਾਰਾ ਨੈਕ ਰੈਡੀ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਘੇਰੇ ਤੇ ਬਰੀਕ ਲੇਸ ਦਿੱਤੀ ਹੋਈ ਹੈ, ਇਹ ਸਾਈਡ ਤੇ ਲੇਸ ਦਿੱਤੀ ਹੋਈ ਹੈ। ਇਹ ਬਾਜ਼ੂ ਤੇ ਆ ਜਾਣੀ ਹੈ ਜੀ, ਇਹ ਬਾਜੂ ਤੇ ਆ ਜਾਣੀ ਹੈ ਲੇਸ। ਤੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਆਫ ਵਾਈਟ ਕਰੀਮ ਰੰਗ ਦੀ ਬਾਟਮ ਤੇ ਬਾਟਮ ਤੇ ਲੇਸ ਹੈ ਜੀ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਲਾਈਨਿੰਗ ਦੇ ਵਿੱਚ ਦੁਪੱਟਾ ਡਬਲ ਕਲਰ ਦੇ ਵਿੱਚ। ਇਹ ਦੇਖੋ, ਫਰੋਜ਼ੀ ਤੇ ਕਰੀਮ ਦਾ ਕੰਟਰਾਸਟ ਦੁਪੱਟੇ ਦਾ ਤੇ ਬਰੀਕ ਲੇਸ ਲੱਗੀ ਹੋਈ ਹੈ ਜੀ ਦੁਪੱਟੇ ਦੀ। ਇਹ ਲੁੱਕ ਹੈ, ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਦੁਪੱਟਾ ਜਿਹੜਾ ਬਿਲਕੁਲ ਪਿਓਰ ਮਸਲੀਨ ਦਾ, 2.5 ਮੀਟਰ ਦਾ ਲਾਈਨਿੰਗ ਮਸਲੀਨ 'ਚ ਲੱਗਿਆ, ਨਾਲ ਫੋਰ ਸਾਈਡ ਲੇਸ ਦੇ ਨਾਲ ਡਬਲ ਕਲਰ ਦੇ ਵਿੱਚ ਇਹ ਲੁੱਕ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਦੇ ਵਿੱਚ ਮਸਟਰਡ ਕਲਰ ਹੈ। ਨੈਕ ਉਵੇਂ ਡਿਜ਼ਾਈਨ ਹੈ ਜੀ, ਬੜੀ ਪਿਆਰੀ ਨੈਕ ਬਣੀ ਹੈ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਪ੍ਰੋਪਰ ਜੁਆਇੰਟਡ ਲੇਸ ਪਾ ਕੇ ਕਲੀ ਪਾਈ ਹੋਈ ਹੈ ਫਰੰਟ। ਇਹ ਘੇਰੇ ਤੇ ਆ ਜਾਣੀ ਹੈ ਜੀ ਲੇਸ। ਇਹ ਬਾਜੂ ਦੇ ਲਈ ਲੇਸ ਦਿੱਤੀ ਹੋਈ ਹੈ।
ਕਰੀਮ ਰੰਗ ਦੀ ਬਾਟਮ ਹੈ ਜੀ, ਨਾਲ ਇਸੇ ਕਲਰ ਦੀ ਪੱਟੀ ਲੱਗੀ ਹੋਈ ਹੈ ਸ਼ਰਟ ਤੇ, ਨਾਲ ਬਾਟਮ ਤੇ ਵੀ ਲੇਸ ਹੈ ਤੇ ਡਬਲ ਕਲਰ ਦੇ ਵਿੱਚ ਦੁਪੱਟਾ, ਮਸਟਰਡ ਤੇ ਕਰੀਮ ਦੇ ਵਿੱਚ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ ਪਿਓਰ ਮਸਲੀਨ ਦੇ ਵਿੱਚ, ਲਾਈਨਿੰਗ ਮਸਲੀਨ ਦੇ ਵਿੱਚ ਤੇ ਪ੍ਰੋਪਰ ਲੇਸ ਦੇ ਨਾਲ ਫਿਨਿਸ਼ਿੰਗ ਹੋਈ ਹੈ ਜੀ ਦੁਪੱਟੇ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇਹ ਦੇਖੋ ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਇਹ ਵੀ ਆਪਣਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਹੈ, ਬਾਟਮ ਵਰਕ ਦੇ ਵਿੱਚ ਹੈ ਜੀ, ਦੁਪੱਟੇ ਤੇ ਵੀ ਵਰਕ ਹੈ। ਆਫ ਵਾਈਟ he bottom ਰਹਿਣਗੀਆਂ, ਨਾਲ SK brand ਦੇ ਸ਼ਰਟਸ ਲੱਗੀਆਂ ਹੋਈਆਂ। ਪੂਰੇ ਸਾਰਿਆਂ ਦੇ ਜਿੰਨੇ ਵੀ ਸੂਟ ਅੱਜ ਤੁਹਾਨੂੰ ਦਿਖਾਵਾਂਗੇ, ਸਾਰਿਆਂ ਦੇ ਨੈਕ ਬਣੇ ਹੋਏ ਆ। ਕੋਈ ਵੀ ਡਿਜ਼ਾਈਨਿੰਗ ਤੁਹਾਨੂੰ ਕਰਨ ਦੀ ਲੋੜ ਨਹੀਂ ਹੈਗੀ ਐਕਸਟਰਾ, ਸਭ ਦੀ ਡਿਜ਼ਾਈਨਿੰਗ ਆਲਰੇਡੀ ਹੋਈ ਹੋਈ, ਬਸ ਤੁਸੀਂ ਸਟਿਚ ਕਰਕੇ ਵੀਅਰ ਕਰਨਾ। ਇਹ ਦੇਖੋ ਕਿੰਨਾ ਪਿਆਰਾ ਚਿਕਨ ਦਾ ਪੈਚ ਲਗਾ ਕੇ ਲੇਸਿਸ ਦੀ ਡਿਜ਼ਾਈਨਿੰਗ ਹੈ ਨੈਕ ਤੇ, ਤੇ ਕਲੀਆਂ ਦੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਪ੍ਰੋਪਰ ਕਲੀ ਪਈ ਹੋਈ ਹੈ ਲੇਸ ਦੇ ਨਾਲ। ਪ੍ਰਿੰਟ ਵੀ ਦੇਖੋ ਕਿੰਨਾ ਸੋਹਣਾ ਸੂਟ ਦਾ, ਤੇ ਘੇਰੇ ਤੇ ਵੀ ਜੁਆਇੰਟਰ ਲੇਸ ਵੀ ਹੈ ਤੇ ਨਾਲ ਬਰੀਕ ਲੇਸ ਲੱਗੀ ਹੋਈ ਹੈ ਘੇਰੇ ਤੇ। ਇਹ ਆ ਗਈ ਸ਼ਰਟ ਤੇ ਇਸ ਦੇ ਨਾਲ ਬੜੀ ਪਿਆਰੀ ਕਰੀਮ ਰੰਗ ਦੀ ਬਾਟਮ ਹੈ ਤੇ ਬਾਟਮ ਤੇ ਵੀ ਦੇਖੋ ਕਿੰਨਾ ਸੋਹਣਾ ਲੇਸਿਸ, ਜਿਵੇਂ ਘੇਰੇ ਤੇ ਡਬਲ ਲੇਸ ਲੱਗੀ ਹੋਈ ਹੈ, ਬਰੀਕ ਲੇਸ ਵੀ, ਜੁਆਇੰਟਰ ਲੇਸ ਵੀ ਤੇ ਨਾਲ ਵਰਕ ਕੀਤਾ ਹੋਇਆ। ਬਹੁਤ ਪਿਆਰੀ ਬਾਟਮ ਰੈਡੀ ਹੋਣੀ ਹੈ ਇਹਦੇ ਨਾਲ। ਇਹ ਬਾਟਮ ਤੇ ਵਰਕ ਆ ਗਿਆ, ਉਹ ਕਿੰਨਾ ਪਿਆਰਾ। ਤੇ ਮਸਲੀਨ, ਲਾਈਨਿੰਗ ਮਸਲੀਨ ਦੇ ਵਿੱਚ ਦੁਪੱਟਾ, ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਜਿਹੜਾ ਬਾਟਮ ਤੇ ਫਲਾਵਰ ਬਣਿਆ ਹੋਇਆ, ਉਵੇਂ ਕਾਰਨਰ ਤੇ ਫਲਾਵਰ ਬਣੇ ਹੋਏ ਆ। ਦੇਖੋ ਕਿੰਨੇ ਪਿਆਰੇ ਸਾਰੇ ਲਾਈਨ ਦੇ ਵਿੱਚ, ਨਾਲ ਕੱਟ ਵਰਕ ਵੀ ਹੋਇਆ। ਕਰੀਮ ਰੰਗ ਦਾ ਦੁਪੱਟਾ, ਲੁੱਕ ਦੇਖੋ ਸੂਟ ਦੀ, ਬਹੁਤ ਪਿਆਰਾ ਇਹ ਡਿਜ਼ਾਈਨਰ ਸੂਟ ਹੈ। ਬਣ ਕੇ ਬੜੀ ਪਿਆਰੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਇਹ ਦੇਖੋ ਠੀਕ ਆ ਰਿਹਾ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਆਪਣਾ ਇਹ ਬਾਟਮ ਵਰਕ ਤੇ ਦੁਪੱਟਾ ਵਰਕ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਜੀ ਫਰੋਜ਼ੀ ਕਲਰ ਹੈ। ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ। ਕਿੰਨਾ ਪਿਆਰਾ ਫਰੋਜ਼ੀ ਹੈ। ਨੈਕ ਪੂਰੀ ਰੈਡੀ ਹੈ, ਨਾਲ ਲੇਸ ਨਾਲ ਕਲੀ ਪਾਈ ਹੋਈ ਹੈ, ਘੇਰੇ ਤੇ ਵੀ ਡਬਲ ਲੇਸ ਲੱਗੀ ਹੋਈ ਹੈ ਜੀ। ਇਹ ਤਾਂ ਆ ਗਈ ਸ਼ਰਟ ਤੇ ਨਾਲ ਬਾਟਮ ਤੇ ਵਰਕ ਵੀ ਹੈ, ਲੇਸਿਸ ਦੀ ਡਿਜ਼ਾਈਨਿੰਗ ਵੀ ਹੈ ਜੀ ਬਾਟਮ ਤੇ, ਤੇ ਕਰੀਮ ਰੰਗ ਦਾ ਹੀ ਦੁਪੱਟਾ। ਦੁਪੱਟੇ ਤੇ ਬਹੁਤ ਪਿਆਰਾ ਵਰਕ ਹੋਇਆ। ਇਹ ਦੇਖੋ, ਪੂਰਾ ਖੁੱਲਾ ਦੁਪੱਟਾ ਹੈ। ਇਹ ਦੇਖੋ ਕਿੰਨਾ ਪਿਆਰਾ ਵਰਕ ਦੁਪੱਟੇ ਤੇ ਹੋਇਆ। ਇਹ ਲੁੱਕ ਆ ਜਾਣੀ ਸੂਟ ਦੀ। 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਇੱਕ ਕਲਰ ਹੋਰ ਹੈਗਾ ਆਪਣੇ ਕੋਲ, ਮਸਟਰਡ ਕਲਰ, ਸੇਮ ਦੇ ਵਿੱਚ ਹੀ ਮਸਟਰਡ ਕਲਰ ਹੈ।
ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਬਹੁਤ ਪਿਆਰਾ ਕਲਰ ਹੈ ਇਹਦਾ। ਨੈਕ ਡਿਜ਼ਾਈਨ ਹੈ, ਸੈਂਟਰ ਪੈਨਲ ਦੇ ਨਾਲ ਕਲੀ ਪਈ ਹੋਈ ਹੈ, ਘੇਰੇ ਤੇ ਡਬਲ ਲੇਸ ਹੈ। ਤੇ ਇਹ ਆ ਜਾਣੀ ਜੀ ਬਾਟਮ ਤੇ ਡਬਲ ਲੇਸ ਹੈ, ਨਾਲੇ ਵਰਕ ਹੋਇਆ ਬਾਟਮ ਤੇ, ਕਰੀਮ ਰੰਗ ਦੀ ਬਾਟਮ ਹੈ। ਤੇ ਦੁਪੱਟੇ ਤੇ ਬੜਾ ਹੀ ਪਿਆਰਾ ਵਰਕ ਦੁਪੱਟੇ ਤੇ ਹੋਇਆ, ਬਹੁਤ ਸੋਹਣਾ ਵਰਕ ਹੈ ਜੀ ਦੁਪੱਟੇ ਤੇ। 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ, ਇੱਕ ਡਿਜ਼ਾਈਨ 'ਚ ਤਿੰਨ ਕਲਰ। ਨੈਕਸਟ ਆ ਗਿਆ ਆਪਣੇ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਹੈ ਜੀ, ਬੜਾ ਸੋਹਣਾ ਲਾਈਨਿੰਗ ਮਸਲੀਨ ਹੁੰਦੀ ਹੈ, ਉਹਦੇ ਵਿੱਚ ਆ ਗਏ ਸੂਟ। ਪ੍ਰੋਪਰ ਸਾਰੇ ਸੂਟ ਅੱਜ ਜਿੰਨੇ ਤੁਹਾਨੂੰ ਦਿਖਾਏ ਆ ਜੀ, ਸਾਰਿਆਂ ਦੀ ਨੈਕ ਵਗੈਰਾ ਪ੍ਰੋਪਰ ਰੈਡੀ ਹੈ ਜੀ ਸਾਰਾ ਸੂਟ। ਇਹ ਦੇਖੋ ਕਿੰਨਾ ਪਿਆਰਾ ਨੈਕ ਬਣਿਆ ਗਲਾਸ ਸ਼ੇਪ ਦੇ ਵਿੱਚ, ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਪ੍ਰੋਪਰ ਕਲੀ ਪਈ ਹੋਈ ਹੈ। ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ, ਘੇਰੇ ਤੇ ਵੀ ਲੇਸ ਲੱਗੀ ਹੋਈ ਹੈ। ਕਰੀਮ ਬੇਸ ਹੈ ਸੂਟ ਦਾ ਤੇ ਮਲਟੀ ਪ੍ਰਿੰਟ ਦੇ ਵਿੱਚ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਆ ਗਈ ਸ਼ਰਟ ਤੇ ਕਰੀਮ ਰੰਗ ਦੀ ਬਾਟਮ ਹੈ ਤੇ ਬਾਟਮ ਤੇ ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਇਹ ਬਾਟਮ ਤੇ ਵਰਕ ਆ ਜਾਣਾ ਜੀ। ਤੇ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਸਾਰਾ, ਦੁਪੱਟੇ ਦੀ ਡਾਈ ਦੇਖੋ ਕਿੰਨੀ ਪਿਆਰੀ ਹੈ। ਟਾਈ ਐਂਡ ਡਾਈ ਦੁਪੱਟਾ ਪੂਰਾ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ ਟਾਈ ਐਂਡ ਡਾਈ the, multi colour ਦੇ ਵਿੱਚ, ਜਿਵੇਂ ਸਾਰੇ ਕਲਰ ਹੈ ਸ਼ਰਟ ਦੇ ਵਿੱਚ, ਉਹੀ ਦੁਪੱਟੇ ਦੇ ਵਿੱਚ ਕਲਰ ਹੈ ਜੀ। ਕਿੰਨਾ ਪਿਆਰਾ ਪ੍ਰੋਪਰ ਲੇਸ ਦੇ ਨਾਲ ਫਿਨਿਸ਼ਿੰਗ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਹੈ ਜੀ। ਦੇਖੋ, ਬਹੁਤ ਪਿਆਰਾ ਸੂਟ, ਬਹੁਤ ਸੋਹਣਾ ਸੂਟ ਹੈ ਜੀ ਇਹ। ਬਾਟਮ ਵਰਕ ਦੇ ਨਾਲ ਟਾਈ ਐਂਡ ਡਾਈ ਦੁਪੱਟਾ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, 3800 ਪ੍ਰਾਈਸ ਹੈ ਜੀ ਇਹਦਾ। ਇਹਦੇ ਵਿੱਚ ਹੀ ਆਪਾਂ ਮਸਲੀਨ ਲਾਈਨਿੰਗ ਦੇ ਵਿੱਚ ਹੀ ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਕਰੀਮ ਬੇਸ, ਕਰੀਮ ਹੀ ਰਹਿਣਾ, ਪ੍ਰਿੰਟ ਦਾ ਫਰਕ ਹੈ। ਇਹਦਾ ਵੀ ਪ੍ਰਿੰਟ ਬੜਾ ਸੋਹਣਾ। ਇਹ ਲਾਈਨਿੰਗ ਲੱਗ ਕੇ ਬਣਨਾ ਜੀ ਸੂਟ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਇਹਦਾ, ਬਹੁਤ ਪਿਆਰਾ ਐਂਕਰ ਦੀ ਡਿਜ਼ਾਈਨਿੰਗ ਦੇ ਨਾਲ, ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਪ੍ਰੋਪਰ ਸਾਰਾ ਸੂਟ ਰੈਡੀ ਹੋਇਆ ਹੋਇਆ। ਘੇਰੇ ਤੇ ਲੇਸ ਲੱਗੀ ਹੋਈ ਹੈ। ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਐਵੇਂ ਦੇ ਸੂਟਾਂ ਦੀ।
ਤੇ ਬਾਟਮ ਤੇ ਆ ਜਾਣਾ ਜੀ ਵਰਕ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਤੇ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ, ਦੁਪੱਟੇ ਦੀ ਡਾਈ ਦੇਖੋ ਕਿੰਨੀ ਪਿਆਰੀ ਹੈ। ਇਹ ਦੇਖੋ, ਬਹੁਤ ਪਿਆਰੇ ਪੱਲੇ ਆ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਲਹਿਰੀਆ ਤੇ ਲੇਸ ਦੀ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰਾ ਪੂਰਾ 2.5 ਮੀਟਰ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਕਰੀਮ ਬੇਸ ਦੇ ਵਿੱਚ ਹੈ ਜੀ, ਮਲਟੀ ਪ੍ਰਿੰਟ ਦੇ ਵਿੱਚ ਮਸਲੀਨ ਲਾਈਨਿੰਗ ਦੇ ਵਿੱਚ ਸ਼ਰਟ ਹੈ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਤੇ ਕਲੀ ਵਿੱਚ ਲੇਸ ਪਾਈ ਹੋਈ ਹੈ ਬੜੀ ਪਿਆਰੀ, ਘੇਰੇ ਤੇ ਵੀ ਲੇਸ ਹੈ। ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਸੋਹਣੀ ਪਿਓਰ ਮਸਲੀਨ ਦੀ ਉਹ ਬਾਟਮ ਹੈ, ਬਾਟਮ ਤੇ ਵਰਕ ਤੇ ਨਾਲ ਇਸ ਦੇ ਨਾਲ ਹੈਗਾ ਮਸਲੀਨ ਲਾਈਨਿੰਗ ਦਾ ਪ੍ਰਿੰਟਡ ਦੁਪੱਟਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਤੇ ਪ੍ਰੋਪਰ ਲੇਸ ਲੱਗੀ ਹੋਈ ਹੈ ਜੀ ਦੁਪੱਟੇ ਦੇ ਫੋਰ ਸਾਈਡ। ਲੁੱਕ ਬੜੀ ਪਿਆਰੀ ਹੈ ਸੂਟ ਦੀ ਵੀ, ਕਲਰ ਕੰਬੀਨੇਸ਼ਨ ਬੜਾ ਪਿਆਰਾ। ਕਰੀਮ ਵੈਸੇ ਹੀ ਕਰੀਮ ਤੇ ਜਿਹੜਾ ਬਲੈਕ ਸੂਟ ਹੁੰਦਾ ਹਮੇਸ਼ਾ ਹੀ ਰਾਇਲ ਜਿਹੀ ਲੁੱਕ ਆਉਂਦੀ ਹੈ ਜੀ ਹਮੇਸ਼ਾ ਜਿਹੜਾ ਕਰੀਮ ਸੂਟ ਤੇ। ਕਰੀਮ ਤਾਂ ਵੈਸੇ ਹੀ ਗਰਮੀਆਂ ਦੇ ਵਿੱਚ ਬੜੇ ਸੋਹਣੇ ਲੱਗਦੇ ਆ ਵੇਅਰ ਕੀਤੇ ਹੋਏ। ਇਹ ਤਿੰਨ ਸੂਟ ਮੈਂ ਤੁਹਾਨੂੰ ਬਾਟਮ ਵਰਕ ਦੇ ਵਿੱਚ ਮਸਲੀਨ ਲਾਈਨਿੰਗ ਦੇ ਵਿੱਚ ਦਿਖਾਏ ਆ 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.